ਮਿੰਟੂ ਜੀ, ਰਾਜਵੀਰ ਜਵੰਦਾ ਤੋਂ ਹੀ ਆਪਾਂ ਗੱਲਬਾਤ ਸ਼ੁਰੂ ਕਰਦੇ ਹਾਂ। ਜਿਸ ਤਰ੍ਹਾਂ ਵੈਸੇ ਸਾਰੇ ਦੋਸਤਾਂ ਨੂੰ ਪਤਾ ਹੈ ਕਿ ਜਿਸ ਤਰ੍ਹਾਂ ਬਾਈਕ ਰਾਈਡਿੰਗ ਦੇ ਦੌਰਾਨ ਉਹਦਾ ਇੱਕ ਬਹੁਤ ਹੀ ਭਿਆਨਕ ਐਕਸੀਡੈਂਟ ਹੋਇਆ, ਜਿਹਦੇ ਵਿੱਚ ਉਹ ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ। ਬਹੁਤ ਸਾਰੇ ਜਿਹੜੇ ਉੱਥੇ ਪਹੁੰਚੇ, ਕੋਈ ਕਲਾਕਾਰ ਨੇ, ਫਨਕਾਰ ਨੇ, ਜਿਨ੍ਹਾਂ ਦਾ ਕੋਈ ਮੁਲਾਕਾਤ ਹੋਈ ਡਾਕਟਰਸ ਦੇ ਨਾਲ, ਕੁਛ ਕੁ ਨੇ ਉਹਨਾਂ ਦੇ ਵਿੱਚੋਂ ਆ ਕੇ ਉਹਦੀ ਸਿਹਤ ਬਾਰੇ ਅਪਡੇਟਸ ਦਿੱਤੀਆਂ ਨੇ, ਪਰ ਕਾਫੀ ਸਾਰੀਆਂ ਕਨਫਿਊਜ਼ਨਸ ਲੋਕਾਂ ਦੇ ਵਿੱਚ ਹੁੰਦੀਆਂ ਨੇ, ਦੁਚਿੱਤੀ ਹੁੰਦੀ ਹੈ ਕਿ ਅਸਲ ਗੱਲ ਕੀ ਹੈ, ਕਿਉਂਕਿ ਡਾਕਟਰਸ ਹੈ ਉਹ ਮੈਨੂੰ ਵੀ ਲੱਗਦਾ ਕਿ ਜਣੇ ਖਣੇ ਨੂੰ ਤੇ ਹਰ ਗੱਲ ਉਹ ਦੱਸਦੇ ਵੀ ਨਹੀਂ ਹੋਣੇ। ਤੇ ਇਹਦੇ 'ਚ ਅਸਲ ਸੱਚਾਈ, ਉਹਦੀ ਸਿਹਤ ਕਿਵੇਂ ਆ?
ਨਹੀਂ, ਦੇਖੋ, ਪਤਾ ਕੀ ਆ ਕਿ ਦੋਏ ਚੀਜ਼ਾਂ ਸੱਚੀਆਂ ਨੇ।
ਜੀ।
ਜਿਵੇਂ ਉਹ ਗੁਰਦਾਸ ਮਾਨ ਨੇ ਕਿਹਾ ਸੀ ਨਾ, ਮੈਂ ਗੁਰੂਆਂ ਦਾ ਦਾਸ ਕਹਾਵਾਂ, ਲੋਕ ਕਹਿਣ ਮਰ ਜਾਣਾ। ਦੋਵੇਂ ਗੱਲਾਂ ਸੱਚੀਆਂ ਮਿੱਤਰਾ, ਸੱਚ ਤੋਂ ਕੀ ਘਬਰਾਣਾ।
ਜੀ।
ਗੱਲਾਂ ਦੋਵੇਂ ਸੱਚੀਆਂ ਕਿ ਇਲਾਜ ਦੇ ਦੌਰਾਨ ਪ੍ਰੋਗਰੈਸ ਤੇ ਹੈ
ਜੀ।
ਜੋ ਉਹਦੇ ਸਾਥੀ ਕਲਾਕਾਰ ਕਹਿ ਰਹੇ। ਤੁਸੀਂ ਕੰਵਰ ਗਰੇਵਾਲ ਨੂੰ ਦੇਖਿਆ ਹੋਣਾ। ਐਕਚੁਅਲ ਚ ਕੀ ਹੈ ਕਿ ਕੰਵਰ ਗਰੇਵਾਲ ਤੇ ਰਾਜਵੀਰ ਜਵੰਦਾ ਇਹ ਜੁੰਡੀ ਦੇ ਯਾਰ ਨੇ।
ਹੂੰ।
ਯੂਨੀਵਰਸਿਟੀ ਦੇ ਸਾਹਮਣੇ, ਪਟਿਆਲਾ ਯੂਨੀਵਰਸਿਟੀ ਦੇ ਸਾਹਮਣੇ ਇੱਕ ਪੈਟਰੋਲ ਪੰਪ ਆ, ਉਹਦੇ ਮਗਰ ਇਹ ਇੱਕੋ ਕਮਰੇ 'ਚ ਰਹਿੰਦੇ ਰਹੇ।
ਜੀ।
ਠੀਕ ਹੈ ਜੀ। ਵੈਸਪਾ ਸਕੂਟਰ ਹੁੰਦਾ ਸੀਗਾ ਰਾਜਵੀਰ ਜਵੰਦੇ ਕੋਲ।
ਹੂੰ।
ਤਾਂ ਜਿਹੜਾ ਕੋਈ ਇਦਾਂ ਸੱਜਣ ਸਨੇਹੀ ਹੁੰਦਾ ਤਾਂ ਭਾਈ ਉਹ ਭੀੜ ਪਈ ਤੋਂ ਸਭ ਤੋਂ ਪਹਿਲਾਂ ਖਲੋਤਾ ਹੋਣਾ ਵੀ ਚਾਹੀਦਾ ਤੇ ਖਲੋਤਾ ਨਜ਼ਰ ਆ ਵੀ ਰਿਹਾ।
ਜੀ। ਹੂੰ।
ਦੂਜੀ ਗੱਲ, ਉਹਨਾਂ ਨੇ ਇਹ ਗੱਲਾਂ ਇਸ ਕਰਕੇ ਵੀ ਕਹੀਆਂ, ਕੁਝ ਲੋਕਾਂ ਦੀ ਜ਼ਮੀਰ ਮਰ ਚੁੱਕੀ ਆ ਜਾਂ ਉਹਨਾਂ ਨੇ ਆਪਣੀ ਗਹਿਣੇ ਰੱਖ ਦਿੱਤੀ ਆ। ਸ਼ਰਮ, ਹਯਾ, ਐਥਿਕਸ ਉਹਨਾਂ ਵਾਸਤੇ ਹੁਣ ਕੋਈ ਮਾਇਨੇ ਨਹੀਂ ਰੱਖਦੇ।
ਜੀ।
ਕਿਸੇ ਨੇ RIP ਲਿਖਤਾ, ਕਿਸੇ ਨੇ ਰਾਜਵੀਰ ਜਵੰਦਾ ਦੀ ਥਾਂ ਉਹਦੀ ਮਾਤਾ ਦੀ ਫੋਟੋ ਲਾ ਕੇ ਪਤਨੀ ਵਜੋਂ ਇਦਾਂ ਉਦਾਂ ਦੀਆਂ ਗੱਲਾਂ, ਯਾਰ ਭੈੜੀਆਂ ਭੈੜੀਆਂ ਗੱਲਾਂ।
ਹੂੰ ਹੂੰ। ਜੀ, ਜਿਹਨੂੰ ਆਪਾਂ ਨਾ ਬੇਹੁਦਾ ਕਹਿੰਦੇ ਆ, ਇੱਕ ਜ਼ਮੀਰ ਤੋਂ ਥੱਲੇ ਡਿੱਗੀਆਂ ਹੋਈਆਂ ਗੱਲਾਂ।
ਬੇਹੁਦਾ ਵੀ ਛੱਡੋ, ਮਤਲਬ ਉਹਦਾ ਵੀ ਕੋਈ ਚਲੋ ਥੋੜਾ ਬਹੁਤਾ ਮਿਆਰ ਹੋ ਸਕਦਾ ਹੈ। ਇਹ ਤੇ ਬਿਲਕੁਲ ਹੀ ਸਾਡੇ ਕੁਝ ਬੰਦੇ ਜਿਹੜੇ ਆ ਨਾ, ਉਹ ਆਪਣੀ ਜ਼ਮੀਰ ਨੂੰ ਫਨਾਹ ਕਰ ਬੈਠੇ ਆ।
ਜੀ।
ਮੈਂ ਅੱਗੇ ਕਿਹਾ ਸੀ ਤੇ ਹੁਣ ਵੀ ਕਹਿਣਾ ਕਿ ਰਾਜਵੀਰ ਜਵੰਦੇ ਵਾਸਤੇ ਲੋਕਾਂ ਦਾ ਪਿਆਰ, ਲੋਕਾਂ ਦੀਆਂ ਦੁਆਵਾਂ ਇੰਨਾ ਮਾਇਨਾ ਰੱਖਦੀਆਂ ਸੀ। ਮੈਂ ਇੱਕ ਪੋਸਟ ਪਾਈ ਜਿਹਦੇ 'ਚ ਦੋ ਗੱਲਾਂ ਲਿਖੀਆਂ ਸੀ ਕਿ ਕੁਝ ਲੋਕ ਹੁੰਦੇ ਆ ਜੋ ਨੋਟ ਕਮਾਉਂਦੇ ਆ, ਕੁਝ ਲੋਕ ਹੁੰਦੇ ਆ ਜੋ ਲੋਕ ਕਮਾਉਂਦੇ ਆ, ਕੁਝ ਵਿਰਲੇ ਹੁੰਦੇ ਆ ਜਿਹੜੇ ਦੋਨੇ ਹੀ ਕਮਾਉਂਦੇ ਆ।
ਹੂੰ। ਜੀ।
ਤੇ ਰਾਜਵੀਰ ਜਵੰਦੇ ਦੇ ਹਿੱਸੇ ਦੋਵੇਂ ਚੀਜ਼ਾਂ ਆਈਆਂ ਆਈਆਂ।
ਬਿਲਕੁਲ ਬਿਲਕੁਲ।
ਤੇ ਇੱਕ ਪਿੱਛੋਂ ਤੋੜੀ ਮੈਂ ਗੱਲ ਲਿਖੀ ਕਿ ਪੰਜਾਂ ਪਾਣੀਆਂ ਦੇ ਪੁੱਤਾ ਤੇਰੀਆਂ ਸੱਤੇ ਖੈਰਾਂ।
ਜੀ।
ਇਹ ਦੋ ਗੱਲਾਂ ਸੀ। ਤੇ ਮੈਂ ਅੱਜ ਦੁਪਹਿਰੇ ਬੈਠਾ ਉਸ ਪੋਸਟ ਨੂੰ ਦੇਖ ਰਿਹਾ ਸੀ, 1 ਮਿਲੀਅਨ ਉਹਦੀ ਰੀਚ ਹੈ। 1 ਮਿਲੀਅਨ ਦਾ ਮਤਲਬ ਕਿ 10 ਲੱਖ, 10 ਲੱਖ ਤੱਕ ਵੀ, ਯਾਨੀ ਲੋਕ ਇੰਨਾ ਜ਼ਿਆਦਾ ਜੁੜੇ ਹੋਏ ਸਨ ਕਿ ਜੇ ਤੁਸੀਂ ਦੁਆਵਾਂ ਹੀ ਲਿਖਦੇ ਹੋ ਤੇ ਤਦ ਵੀ ਤੁਹਾਨੂੰ ਵਿਊਜ਼ ਮਿਲ ਜਾਣੇ ਆ, ਰੀਚ ਮਿਲ ਜਾਣੀ ਹੈ।
10 ਲੱਖ। ਜੀ। ਬਿਲਕੁਲ। ਹੂੰ।
ਤੇ ਫਿਰ ਹੋਰ ਕੀ ਚਾਹੀਦਾ ਤੁਹਾਨੂੰ?
ਹੋਰ ਕਾਹਦੀ ਘਾਟ ਹੈ ਤੁਹਾਨੂੰ ਵੀ ਇੰਨਾ ਗਿਰਿਆ ਹੋਇਆ ਕੰਮ? ਤਾਂ ਇਸ ਕਰਕੇ ਉਹਨਾਂ ਨੂੰ ਇਹ ਸਟੇਟਮੈਂਟਾਂ ਜਾਰੀ ਕਰਨੀਆਂ ਪਈਆਂ ਵੀ ਬੰਦਾ ਤੇ ਠੀਕ ਹੋ ਰਿਹਾ ਯਾਰ, ਜਾਂ ਬੰਦਾ ਤੇ ਫਾਈਟ ਕਰ ਰਿਹਾ, ਕੋਈ ਉਹਨੂੰ ਕੁਛ ਕਰ ਰਿਹਾ, ਕੋਈ ਉਹਨੂੰ ਕੁਛ ਕਰ ਰਿਹਾ ਆਪਣੇ ਹਿਸਾਬ ਕਿਤਾਬ ਦੇ ਨਾਲ।
ਬਿਲਕੁਲ। ਜੀ ਜੀ।
ਇਸ ਵਾਸਤੇ ਫਿਰ ਉਹਦੇ ਰਾਜਵੀਰ ਜਵੰਦੇ ਦੇ ਖਾਸਮ ਖਾਸ ਜਿਹੜੇ ਸਿੰਗਰ ਸੀ, ਆਰਟਿਸਟ ਸੀ, ਉਹਨਾਂ ਨੇ ਆ ਕੇ ਅਪੀਲ ਕੀਤੀ ਕਿ ਭਾਈ ਗਲਤ ਖਬਰਾਂ, ਅਫਵਾਹਾਂ ਫੈਲਾਉਣ ਤੋਂ ਗੁਰੇਜ਼ ਕਰੋ।
ਜੀ।
ਨਾਲ ਇਸ ਗੱਲ ਦੀ ਤਸਦੀਕ ਕੀਤੀ ਕਿ ਉਹਦੀ ਸਿਹਤ ਦੇ ਵਿੱਚ ਸੁਧਾਰ ਆ, ਮਾਮੂਲੀ ਆ, ਜ਼ਿਆਦਾ, ਉਹ ਚਲੋ ਡਾਕਟਰੀ ਵਿਸ਼ਾ ਹੈ, ਜਿਹੜੀ ਟੀਮ ਲੱਗੀ ਹੋਈ ਹੈ ਇਲਾਜ ਦੇ ਵਿੱਚ।
ਜੀ।
ਹੁਣ ਜਿਹੜੀ ਗੱਲ ਹੈ ਕਿ ਇਸ ਵੇਲੇ ਐਕਚੁਅਲ 'ਚ ਹਾਲਾਤ ਕੀ ਆ, ਰਾਜਵੀਰ ਜਵੰਦਾ ਦੀ ਸਿਹਤ ਦੇ ਹਾਲਾਤ ਕੀ ਆ।
ਹੂੰ।
ਦੇਖੋ, ਜਿੰਨੀ ਕੁ ਸਾਡੇ ਕੋਲ ਜਾਣਕਾਰੀ ਆ ਤੇ ਜਾਣਕਾਰੀ ਜਿਹੜੀ ਜੁਟਾਈ ਜਾਂਦੀ ਆ, ਉਹ ਮੈਂ ਅੱਗੇ ਕਹਿੰਦਾ ਕਿ ਦੁਨੀਆ ਦਾ ਅੰਤਮ ਸੱਚ ਨਹੀਂ ਹੁੰਦਾ, ਜਾਂ ਉਹਦੇ 'ਚ ਇਹ ਨਹੀਂ ਹੁੰਦਾ ਕਿ ਇਹਦੇ ਤੋਂ ਟਸ ਤੋਂ ਮਸ ਨਹੀਂ ਹੋਣੀ ਗੱਲ।
ਨਹੀਂ ਹੁੰਦੀ ਜੀ। ਹੂੰ ਹੂੰ।
ਦਰਅਸਲ ਕੀ ਆ ਕਿ ਰਾਜਵੀਰ ਜਵੰਦੇ ਦੀ ਜਿਹੜੀ ਸਪਾਈਨਲ ਇੰਜਰੀ ਹੈ ਨਾ, ਉਹ ਜ਼ਿਆਦਾ ਹੈ,
ਜੀ।
ਉਹ ਕਈ ਥਾਵਾਂ ਤੋਂ ਬ੍ਰੇਕ ਹੋ ਚੁੱਕੀ ਹੈ।
ਜੀ ਜੀ।
ਸ਼ਾਇਦ ਇੱਕ ਸਰਜਰੀ ਦਾ ਵੀ ਜ਼ਿਕਰ ਆਇਆ ਕਿ ਇੱਕ ਸਰਜਰੀ ਵੀ ਹੋਈ ਆ, ਪਰ ਗੱਲ ਇਹ ਆ ਕਿ ਤੁਹਾਨੂੰ ਪਤਾ ਹੈ ਰੀੜ੍ਹ ਦੀ ਹੱਡੀ ਦੀ ਸੱਟ ਬਹੁਤ ਖਤਰਨਾਕ ਹੁੰਦੀ ਹੈ, ਬਹੁਤ ਖਤਰਨਾਕ ਹੁੰਦੀ ਹੈ।
ਬਿਲਕੁਲ, ਬਹੁਤ ਔਖੀ ਰਿਕਵਰ ਹੁੰਦੀ ਹੈ ਕਈ ਵਾਰੀ ਤੇ। ਹੂੰ।
ਤੇ ਇਹਦਾ ਮਤਲਬ ਇਹ ਆ ਕਿ ਜਿਵੇਂ ਆਪਾਂ ਹੁਣ BP ਦੇਖਦੇ ਹਾਂ, ਬਾਡੀ ਦਾ ਟੈਂਪਰੇਚਰ ਹੁੰਦਾ ਜਾਂ ਸ਼ੂਗਰ, ਇਹ ਚੀਜ਼ਾਂ ਜਿਹੜੀਆਂ ਬੇਸਿਕ ਚੀਜ਼ਾਂ ਹੁੰਦੀਆਂ ਨੇ, ਕਿ ਉਹਨਾਂ ਦੇ ਵਿੱਚ ਜੇ ਕੋਈ ਸਥਿਰਤਾ ਆਉਂਦੀ ਹੈ, ਸੁਧਾਰ ਆਉਂਦਾ, ਤੇ ਆਪਾਂ ਕਹਿੰਦੇ ਕਿ ਹਾਂ ਕੁਝ ਸੁਧਾਰ ਹੋ ਰਿਹਾ।
ਜੀ। ਹੂੰ ਹੂੰ। ਹੂੰ।
ਪਰ ਜਿਹੜੀ ਉਹ ਇੰਜਰੀ ਹੈ ਨਾ, ਉਹ ਬਹੁਤ ਖਤਰਨਾਕ ਹੈ।
ਜੀ।
ਆਪਾਂ ਕਹਿ ਸਕਦੇ ਹਾਂ ਕਿ ਦੁਆਵਾਂ ਦੀ ਜ਼ਰੂਰਤ ਹੈ ਕਿ ਪਹਿਲਾਂ ਤਾਂ ਰਾਜਵੀਰ ਜਿਹੜਾ ਮੈਂ ਪਰਸਨਲ ਵੀ ਚਾਹੁੰਦਾ, ਮੇਰੇ ਨਾਲ ਗੱਲਬਾਤ ਹੁੰਦੀ ਰਹਿੰਦੀ ਸੀਗੀ, ਹੁਣ ਤਾਂ ਕਾਫੀ ਦੇਰ ਹੋ ਗਈ ਆ, ਤੇ ਮਤਲਬ ਕਿ ਬਹੁਤ ਵੈਸੇ ਵੀ ਮੈਨੂੰ ਵਿਅਕਤੀਗਤ ਤੌਰ ਤੇ ਅੱਛਾ ਲੱਗਦਾ ਉਹਦਾ ਸਿੰਗਿੰਗ ਸਟਾਈਲ, ਉਹਦਾ ਜੁੱਸਾ, ਉਹਦੀ ਮਤਲਬ ਕਿ ਸਾਦਗੀ, ਉਹਦਾ ਫਿਲਮਾਂਕਣ ਸਾਫ ਸੁਥਰਾ, ਕਈ ਚੀਜ਼ਾਂ ਨੇ।
ਹੂੰ। ਜੀ। ਹੂੰ, ਬਿਲਕੁਲ।
ਉਹਦਾ ਗਾਣਾ ਬੱਚਾ ਵੀ ਸੁਣ ਲੈਂਦਾ ਹੈ, ਜਵਾਨ ਵੀ ਸੁਣ ਲੈਂਦਾ, ਸਾਡੇ ਵਰਗੇ ਵੀ ਸੁਣ ਲੈਂਦੇ ਆ।
ਜੀ ਜੀ। ਇਸੇ ਕਰਕੇ ਇੰਨਾ ਹਰਮਨ ਪਿਆਰਾ ਸੀ।
ਹਰਮਨ ਪਿਆਰਾ ਸੀ ਕਿ ਹਰੇਕ ਵਰਗ ਦਾ ਗਾਇਕ ਸੀ ਉਹ।
ਬਿਲਕੁਲ। ਜੀ।
ਵਿਆਹਾਂ 'ਚ ਵੀ ਉਹ ਵੱਜਦਾ ਸੀ, ਕਾਰਾਂ 'ਚ ਵੀ ਉਹ ਵੱਜਦਾ ਸੀ, ਸਾਡੇ ਵਰਗੇ ਵੀ ਸੁਣ ਲੈਂਦੇ ਸਨ ਤੇ ਮੁੰਡੇ ਕੁੜੀਆਂ ਵੀ ਸੁਣ ਲੈਂਦੇ ਸਨ।
ਹੂੰ ਹੂੰ। ਬਿਲਕੁਲ। ਸੁਣਦੇ, ਜੀ ਜੀ।
ਤਾਂ ਕਹਿਣ ਦਾ ਮਤਲਬ ਇਹ ਹੈ ਕਿ ਮੈਂ ਖੁਦ ਚਾਹੁੰਦਾ ਕਿ ਸਭ ਤੋਂ ਪਹਿਲਾਂ ਤੇ ਉਹਦੀ ਜ਼ਿੰਦਗੀ ਬਚੇ, ਉਹ ਇਸ ਲੜਾਈ ਚੋਂ ਜੇਤੂ ਹੋ ਕੇ ਨਿਕਲੇ।
ਜੀ। ਬਿਲਕੁਲ।
ਵੈਸੇ ਉਹ ਫਾਈਟਰ ਹੀ ਰਿਹਾ ਸਾਰੀ ਜ਼ਿੰਦਗੀ, ਫਾਈਟ ਕੀਤੀ।
ਹੂੰ।
ਉਹਨੂੰ ਕੋਈ ਇਹ ਜਿਹੜੀ ਹੈਗੀ ਸੀ ਨਾ ਸ਼ੋਹਰਤ, ਇਹ ਕੋਈ ਰਾਤੋਂ ਰਾਤ ਨਹੀਂ ਮਿਲੀ, ਉਹਦਾ ਸੰਘਰਸ਼ ਹੈ ਇਹਦੇ ਪਿੱਛੇ, ਬਹੁਤ ਵੱਡਾ ਸੰਘਰਸ਼ ਹੈ।
ਬਿਲਕੁਲ। ਹੂੰ।
ਮੈਂ ਜਿਵੇਂ ਦੱਸਿਆ ਤੁਹਾਨੂੰ, ਯੂਨੀਵਰਸਿਟੀ 'ਚ ਸੰਘਰਸ਼ ਕੀਤਾ, ਬਾਅਦ 'ਚ ਆਇਆ, ਮਜਬੂਰੀਆਂ ਦੇ ਮਾਰੇ ਇਹਨੂੰ ਪੰਜਾਬ ਪੁਲਿਸ ਜੁਆਇਨ ਕਰਨੀ ਪਈ।
ਜੀ।
ਇੰਨਾ ਪੜ੍ਹ ਲਿਖ ਕੇ ਫਿਰ ਉਸ ਤੋਂ ਬਾਅਦ ਪੰਜਾਬ ਪੁਲਿਸ 'ਚ ਰਹਿੰਦਿਆਂ ਗਾਇਕੀ ਦੀ ਤਿਆਰੀ ਕੀਤੀ।
ਹੂੰ।
ਉਹ ਕਲੀ ਜਵੰਦੇ ਦੀ ਆਈ, ਉਹ ਇੰਨਾ ਮਤਲਬ ਕਿ ਨਹੀਂ ਕੰਮ ਚੱਲਿਆ। ਉਸ ਤੋਂ ਬਾਅਦ ਫੇਰ ਜ਼ੋਰ ਲਾਇਆ, ਫਿਰ ਕੰਗਣੀ ਤੋਂ ਕੰਮ ਬਹੁਤ ਜ਼ਿਆਦਾ ਰਿੜਿਆ।
ਜੀ। ਹੂੰ। ਹਾਂ, ਬਿਲਕੁਲ ਬਿਲਕੁਲ, ਉਹ ਬਹੁਤ ਫੇਮਸ ਹੈ ਜੀ।
ਤਾਂ ਕਹਿਣ ਦਾ ਮਤਲਬ ਇਹ ਹੈ ਕਿ ਉਹ ਬੰਦਾ ਫਾਈਟ ਕਰਦਾ ਰਿਹਾ ਹੈ ਜ਼ਿੰਦਗੀ ਨਾਲ। ਪਰ ਇੱਥੇ ਆ ਕੇ ਕਹਿ ਲਓ ਦੁਆਵਾਂ ਦਾ ਜਾਂ ਇਸ ਤਰ੍ਹਾਂ ਦੀ ਸਾਫ਼ ਸੁਥਰੀ ਰਿਪੋਰਟਿੰਗ ਦੀ ਜ਼ਰੂਰਤ ਹੈ ਕਿ ਭਾਈ ਅਸੀਂ ਉਹਦੇ ਚਾਹਣ ਵਾਲਿਆਂ ਨੂੰ ਬਈ ਹੌਸਲਾ ਦਈਏ ਕਿ ਨਹੀਂ ਯਾਰ, ਠੀਕ ਹੋ ਰਿਹਾ, ਤੇ ਹੋ ਵੀ ਰਿਹਾ, ਇਹਦੇ 'ਚ ਕੋਈ ਸ਼ੱਕ ਨਹੀਂ ਕਿ ਪ੍ਰੋਗਰੈਸ ਤਾਂ ਹੈ।
ਜੀ ਜੀ। ਹੂੰ।
ਪਰ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਹੁਣ ਇਹਦੇ ਵਿੱਚ ਅਗਾਂਹ ਸਮੱਸਿਆਵਾਂ ਕਈ ਹੁੰਦੀਆਂ ਨੇ। ਚਲੋ ਕਹਿਣਾ ਨਹੀਂ ਚਾਹੀਦਾ, ਮੈਂ ਮਤਲਬ ਕਿ ਇਹ ਸੋਚਣਾ ਵੀ ਗੁਨਾਹ ਸਮਝਦਾ, ਪਰ ਗੱਲ ਕਰਨੀ ਪੈਂਦੀ ਹੈ ਕਿ ਜਿੱਦਾਂ ਹੁਣ ਸਪਾਈਨ ਦੀ, ਰੀੜ੍ਹ ਦੀ ਹੱਡੀ ਦੀ ਬਹੁਤ ਵੱਡੀ ਇੰਜਰੀ ਹੁੰਦੀ ਹੈ, ਮੇਜਰ ਇੰਜਰੀ ਜਿਸ ਨੂੰ ਆਪਾਂ ਕਹਿੰਦੇ ਆ, ਤਾਂ ਆਪਾਂ ਨੂੰ ਪਤਾ ਕਿ ਜੇ ਬੰਦਾ ਬਚ ਵੀ ਜਾਂਦਾ ਤਦ ਵੀ ਉਹਦੀ ਜ਼ਿੰਦਗੀ ਦਾ ਸੰਘਰਸ਼ ਫਿਰ ਅੱਗੇ ਜਾਰੀ ਰਹਿੰਦਾ ਹੈ।
ਜੀ। ਉਹਦੇ ਵਾਸਤੇ ਵੀ, ਪਰਿਵਾਰ ਵਾਸਤੇ ਵੀ ਨਾ।
ਪਰ ਸਭ ਤੋਂ ਪਹਿਲਾਂ ਤੇ ਇਹ ਹੈ ਨਾ ਕਿ ਬਚਣਾ ਬਹੁਤ ਜ਼ਰੂਰੀ ਹੈ।
ਜੀ।
ਦੂਜਾ ਹੈ ਕਿ ਉਹ ਸੰਘਰਸ਼ ਬਾਅਦ ਦੇ ਵਿੱਚ ਜਦੋਂ ਸ਼ੁਰੂ ਹੋਏਗਾ ਫਿਰ ਦੇਖੀ ਜਾਏਗੀ।
ਜੀ।
ਬਹੁਤ ਚਮਤਕਾਰ ਹੁੰਦੇ ਆ। ਮੈਨੂੰ ਵੀ ਜਦੋਂ ਮੇਰੀ ਲੱਤ ਤੇ ਸੱਟ ਲੱਗੀ, ਮੇਰੇ ਨਾਲ ਖੁਦ ਹੋਇਆ ਕਿ ਡਾਕਟਰ ਮਤਲਬ ਕੋਈ ਸੋਚ ਨਹੀਂ ਸੀ ਸਕਦਾ ਕਿ ਮੈਂ ਕਦੇ ਤੁਰ ਪਾਊਂਗਾ।
ਆਓ ਕੁਦਰਤ ਜੇ ਇੱਥੇ ਰੱਖਦੀ ਹੈ ਤੇ ਅੱਗੇ ਵੀ ਰੱਖਦੀ ਹੈ। ਹੂੰ।
ਚਮਤਕਾਰ ਹੋਇਆ ਸੀਗਾ ਮੇਰੇ ਨਾਲ ਖੁਦ ਵੀ, ਕਹਿ ਲਓ ਕਿ ਬਹੁਤ ਬੰਦੇ ਦੇ ਸਹਾਰੇ ਵੀ ਹੁੰਦਾ, ਉਹ ਬਾਅਦ ਦੀਆਂ ਗੱਲਾਂ ਨੇ।
ਜੀ।
ਪਰ ਜਿਸ ਤਰ੍ਹਾਂ ਦਾ ਜੇ ਤੁਸੀਂ ਦੇਖੋਗੇ ਰੀੜ੍ਹ ਦੀ ਹੱਡੀ ਦਾ ਢਾਂਚਾ ਜਾਂ ਮੈਡੀਕਲੀ ਆਪਾਂ ਦੇਖੀਏ, ਗੱਲਬਾਤ ਆਪਾਂ ਕੀਤੀ ਹੈ ਜਿੰਨੇ ਕੁ ਬੰਦਿਆਂ ਦੇ ਨਾਲ, ਤਾਂ ਇਹ ਹੁੰਦਾ ਕਿ ਜਿਵੇਂ ਇੱਕ ਨਾ ਸ਼ਾਇਦ ਪੈਰਾਲਾਈਜ਼ਡ ਪਲੱਸ ਬੋਲਦੇ ਕੁਛ ਇਸ ਤਰ੍ਹਾਂ ਦਾ ਨਾ ਇੱਕ ਸ਼ਬਦ ਇਸਤੇਮਾਲ ਕੀਤਾ ਜਾਂਦਾ ਹੈ ਮੈਡੀਕਲ ਭਾਸ਼ਾ ਦੇ ਵਿੱਚ, ਕਿ ਉਹ ਆਮ ਤੌਰ ਤੇ ਹੋ ਜਾਂਦਾ।
ਜੀ।
ਪਰ ਇਹੀ ਹੈ ਕਿ ਸਭ ਤੋਂ ਪਹਿਲਾਂ ਤੇ ਰਾਜਵੀਰ ਜਵੰਦਾ ਜਿਹੜਾ ਉਹ ਬਚੇ, ਆਪਣੀ ਇਹ ਲੜਾਈ ਜਿੱਤੇ, ਉਸ ਤੋਂ ਬਾਅਦ ਕੋਈ ਗੱਲ ਨਹੀਂ ਹੈ, ਫਿਰ ਦੇਖੀ ਜਾਏਗੀ ਜੋ ਹੋਏਗਾ।
ਹੂੰ। ਆਹ ਅੱਗੇ ਦਾ ਸੰਘਰਸ਼ ਵੀ ਹੋਏਗਾ।
ਸਭ ਤੋਂ ਪਹਿਲਾਂ ਤੇ ਉਹਦੀ ਜ਼ਿੰਦਗੀ ਵਾਸਤੇ ਪ੍ਰਾਰਥਨਾ, ਜ਼ਿੰਦਗੀ ਵਾਸਤੇ ਅਰਜ਼ੋਈ ਜਿਹੜੀ ਉਹ ਹੋਣੀ ਚਾਹੀਦੀ ਹੈ।
ਜੀ ਜੀ।
ਇਹੀ ਕਾਮਨਾ ਕਰਦੇ ਹਾਂ ਤੇ ਮੈਂ ਤੇ ਦੁਆ ਕਰਦਾ ਵਿਅਕਤੀਗਤ ਤੌਰ ਤੇ।
ਹੂੰ।
ਮੈਂ ਬਹੁਤ ਦੁਖੀ ਹੋਇਆ ਜੀ, ਤੇ ਇਤਫਾਕਨ ਤੁਸੀਂ ਦੇਖਿਆ ਹੋਣਾ ਕਿ ਸਭ ਤੋਂ ਪਹਿਲਿਆਂ ਚੋਂ ਅਸੀਂ ਸੀਗੇ ਜਿਨ੍ਹਾਂ ਨੇ ਉਹ ਖਬਰ ਜਿਹੜੀ ਹੈ ਉਹ ਬ੍ਰੇਕ ਕੀਤੀ ਸੀਗੀ, ਤੇ ਉਹ ਮਤਲਬ ਕਿ ਬੜੇ ਭਾਰੇ ਮਨ ਦੇ ਨਾਲ ਜਦੋਂ ਅਸੀਂ ਸਾਰਾ ਕਨਫਰਮ ਕੀਤਾ ਸੀਗਾ।
ਹੂੰ ਹੂੰ। ਜੀ, ਐਡਾ ਸੋਹਣਾ ਜਵਾਨ, ਮੈਂ ਵੀ ਇਹੀ ਸੋਚਿਆ ਸੀ, ਪੋਸਟ ਮੈਂ ਵੀ ਪਾਈ ਸੀ ਕਿ ਇੰਨਾ ਸੋਹਣਾ ਸੁਨੱਖਾ ਮੁੰਡਾ ਤੇ ਇੰਨੀ ਸੋਹਣੀ ਸੁਰੀਲੀ ਆਵਾਜ਼, ਇੱਕ ਉਹ ਪ੍ਰੋਗਰੈਸ ਦੇ ਦਿਨ ਕਹਿ ਲਓ, ਤਰੱਕੀ ਦਾ ਸਮਾਂ ਜਿਹੜਾ ਸੰਘਰਸ਼ ਕਰਕੇ ਮਸਾਂ ਆਇਆ ਹੁੰਦਾ ਹੈ।
ਹਾਂਜੀ, ਉਹ ਇੰਨਾ ਜ਼ਿਆਦਾ ਹੁਣ ਤੇ ਚੱਲਿਆ ਪਿਆ ਸੀਗਾ ਨਾ, ਇੰਨਾ ਚੱਲਿਆ ਪਿਆ ਸੀਗਾ ਕਿ ਆ ਜਿਹੜਾ ਹੁਣ ਸੀਜ਼ਨ ਆਉਣਾ ਵਿਆਹ ਸ਼ਾਦੀਆਂ ਦਾ, ਉਹਦੀ ਐਡਵਾਂਸ ਬੁਕਿੰਗ ਹੋ ਜਾਂਦੀ ਸੀ।
ਜੀ।
ਇੱਕ ਰਣਜੀਤ ਬਾਵਾ ਤੇ ਇੱਕ ਜੇ ਤੁਸੀਂ ਵੇਖੋਗੇ ਇਹ ਰਾਜਵੀਰ ਜਵੰਦਾ, ਇਹ ਸਭ ਤੋਂ ਬਿਜ਼ੀ ਕਲਾਕਾਰਾਂ ਚੋਂ ਇੱਕ ਨੇ।
ਹੂੰ। ਹੂੰ, ਕਿਉਂਕਿ ਆਮ ਘਰਾਂ 'ਚ ਪਰਿਵਾਰ 'ਚ ਸੁਣੇ ਜਾਂਦੇ ਸੀ ਸਾਰੇ।
ਇਸੇ ਵਾਸਤੇ ਹੀ ਸ਼ਾਇਦ ਮੈਨੂੰ ਇਉਂ ਜਾਪਦਾ ਹੈ ਕਿ ਰਾਜਵੀਰ ਨੇ, ਕਿਉਂਕਿ ਰਾਈਡਰ ਸੀ, ਤਾਂ ਉਹ ਮਤਲਬ ਕਿ ਸ਼ਾਇਦ ਇਹ ਟ੍ਰਿਪ ਇਸੇ ਕਰਕੇ ਵਿਉਂਤ ਕੇ ਬੈਠਾ ਸੀ ਕਿ ਗਾਂਹ ਸੀਜ਼ਨ ਚੱਲ ਪੈਣਾ।
ਸੀਜ਼ਨ ਹੈ, ਬਿਜ਼ੀ ਹੋ ਜਾਣਾ।
ਅੱਜ ਜਿਵੇਂ ਆਪਾਂ ਦੇਖਦੇ ਹਾਂ ਦੀਵਾਲੀ ਲੰਘਦੀ ਹੈ ਤਾਂ ਤਿਵੇਂ ਆਪਣੇ ਵਿਆਹਾਂ ਦਾ ਸੀਜ਼ਨ ਚੱਲ ਪੈਂਦਾ ਵੀ ਉਸ ਤੋਂ ਬਾਅਦ ਤਾਂ ਫਿਰ ਵਿਸਾਖੀ ਤੱਕ ਚੱਲ ਸੋ ਚੱਲ ਹੀ ਹੈ ਨਾ ਕੰਮ।
ਹੂੰ। ਜੀ। ਹੂੰ ਹੂੰ ਹੂੰ।
ਤਾਂ ਇਸੇ ਕਰਕੇ ਉਹਨੇ ਟ੍ਰਿਪ ਉਲੀਕਿਆ ਹੋਵੇਗਾ ਕਿ ਚਲੋ ਯਾਰਾਂ ਦੋਸਤਾਂ ਦੇ ਨਾਲ ਚੱਲਦੇ ਹਾਂ।